ਕੀ ਖੜੀ ਗੇਟ ਦੇ ਮੂਹਰੇ, ਉਹਦੀ ਬਾਂਹ ਨੂੰ ਉਹਨੇ ਮਸਾਂ ਛੜਾਇਆ, ਉਹਨੂੰ ਖਿੱਚ ਕੇ ਬਾਂਹ ਦੇ ਉੱਤੇ ਵੀ ਉਹਨੇ ਬੁਰਕੀਆਂ ਭਰੀਆਂ।
ਐਂਬੂਲੈਂਸ ਤਾਂ ਬਾਈ ਉਦੋਂ ਵੀ ਆ ਗਈ ਸੀ, ਸਵੇਰੇ ਬੁਲਾ ਲਈ ਸੀ ਅਸੀਂ। ਜਵਾਕ ਹੀ ਖਾ ਖਾ ਕੇ ਬਿਲਕੁਲ ਹੀ ਖਤਮ ਕਰਤਾ ਉਹ ਤਾਂ।
ਉਹਨਾਂ ਦੇ ਮੂੰਹ ਨੂੰ ਲੱਗਿਆ ਪਿਆ, ਖੂਨ ਲੱਗ ਗਿਆ ਉਹਨਾਂ ਦੇ। ਅਸੀਂ ਪ੍ਰਸ਼ਾਸਨ ਨੂੰ ਕਹਿੰਦਾ ਜਿੰਨਾ ਚਿਰ ਉਹ ਕੁੱਤਿਆਂ ਦੇ ਉੱਤੇ ਉਹਨਾਂ ਨੂੰ ਨਹੀਂ ਮਾਰਦੇ, ਓਨਾ ਚਿਰ ਅਸੀਂ ਉੱਠਣਾ ਨਹੀਂ ਹੈਗਾ। ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਪੰਚਾਇਤਾਂ ਨੂੰ ਅਧਿਕਾਰ ਦੇਣੇ ਚਾਹੀਦੇ। ਜੇ ਅਵਾਰਾ ਜਾਨਵਰ ਨੇ, ਜਿਹੜੇ ਅਵਾਰਾ ਕੁੱਤੇ ਫਿਰਦੇ ਨੇ, ਨੁਕਸਾਨ ਕਰਦੇ ਆ, ਪੰਚਾਇਤ ਕੋਲ ਅਧਿਕਾਰ ਹੋਣਾ ਚਾਹੀਦਾ ਕਿ ਜੇ ਉਹ ਚਾਹੁੰਦੀ, ਉਹਨੂੰ ਲੱਗਦਾ ਕਿ ਨੁਕਸਾਨ ਕਰ ਰਿਹਾ, ਅਵਾਰਾ ਕੁੱਤੇ ਜ਼ਿਆਦਾ ਵੱਧ ਗਏ, ਤਾਂ ਜੋ ਫੈਸਲਾ ਪੰਚਾਇਤ ਲੈ ਸਕਦੀ ਉਹਨੂੰ ਕਿਵੇਂ ਕੰਟਰੋਲ ਕਰਨਾ ਉਹਨਾਂ ਨੂੰ, ਉਹ ਅਧਿਕਾਰ ਦੇਣਾ ਚਾਹੀਦਾ। ਅੱਜ ਅਸੀਂ ਹੁਣ ਚਾਹੁੰਦੇ, ਸਾਡੇ ਅੱਖਾਂ ਦੇ ਸਾਹਮਣੇ ਕੁੱਤੇ ਫਿਰਦੇ ਆ ਯਾਰ ਪਿੰਡ ਦੇ ਵਿੱਚ। ਅੱਜ ਸਾਡਾ ਕੋਈ ਨੌਜਵਾਨ ਆ ਕੇ ਗੁੱਸੇ ਨਾਲ ਮਾਰਦਾ, ਕਹਿੰਦਾ ਵੀਡੀਓ ਬੰਦੀ, ਪਰਚਾ ਉਹਦੇ ਤੇ ਦੇ ਦੇਣਾ। ਬੱਚੇ ਮਰੇ ਦਾ ਪ੍ਰਸ਼ਾਸਨ ਨੇ ਕੁਛ ਨਹੀਂ ਕਰਨਾ ਉਹਨਾਂ ਨੇ। ਸਾਡੀ ਮੰਗ ਆ, ਉਹ ਕੁੱਤੇ ਫਿਰਦੇ ਆ, ਟੀਮ ਆਵੇ, ਪ੍ਰਸ਼ਾਸਨ ਬਣਾ ਕੇ ਭੇਜੇ, ਕਿਹਦੀ ਭੇਜਦੀ ਆ ਉਹ, ਉਹਨਾਂ ਨੂੰ ਮੌਕੇ ਦੇ ਉੱਤੇ ਉਹਨਾਂ ਸਾਰੇ ਕੁੱਤਿਆਂ ਨੂੰ ਖਤਮ ਕੀਤਾ ਜਾਵੇ। ਉਹ ਤੋਂ ਬਾਅਦ ਪਰਮਿਸ਼ਨ ਦਵੇ ਲੁਧਿਆਣਾ ਪ੍ਰਸ਼ਾਸਨ, ਤੁਸੀਂ ਪਰਮਿਸ਼ਨ ਦਵੇ ਕਿ ਜੋ ਪੰਚਾਇਤ ਚਾਹੁੰਦੀ ਆ, ਜੋ ਉਹਨੂੰ ਲੱਗਦਾ ਅਵਾਰਾ ਕੁੱਤੇ ਵੱਧ ਕੇ ਨੁਕਸਾਨ ਕਰਦੇ ਆ, ਕਿਵੇਂ ਉਹਨਾਂ ਨੂੰ ਕਾਬੂ ਕਰਨਾ, ਕੀ ਉਹਨਾਂ ਨੂੰ ਮਾਰਨਾ ਜਾਂ ਉਹਨਾਂ ਦੀ ਗਾਹਾਂ ਵਾਧਾ ਹੋਣਾ ਰੋਕਣਾ, ਪੰਚਾਇਤ ਦੇਖੇ ਕਾਨੂੰਨ। ਇਹ ਪਰਮਿਸ਼ਨ ਅਸੀਂ ਜਿੰਨਾ ਚਿਰ ਪਰਮਿਸ਼ਨ ਨੂੰ ਪ੍ਰਸ਼ਾਸਨ ਨਹੀਂ ਦਿੰਦਾ, ਓਨਾ ਚਿਰ ਅਸੀਂ ਉੱਠਣਾ ਨਹੀਂ ਹੈਗਾ। ਯਾਰ ਉਹ ਪਿਓ 12 ਸਾਲ ਦਾ ਬੱਚਾ ਯਾਰ, ਉਹਦੇ ਹੱਥਾਂ ਤੜਫ ਤੜਫ ਕੇ ਜਾਨ ਨਿਕਲ ਗਈ ਉਹਦੀ। 10 ਮਿੰਟ ਉਹਨੂੰ ਛਡਾਉਣ ਲਾ ਕੇ ਕੁੱਤੇ ਛੱਡ ਨਹੀਂ ਰਹੇ ਸੀ ਉਹਨੂੰ।
ਪਤਾ ਲੱਗਿਆ ਪਿਓ ਨੂੰ ਵੀ ਕੁੱਤੇ ਪੈ ਗਏ ਸੀਗੇ ਜੀ।
ਜਦੋਂ ਛਡਾਉਣ ਗਏ ਮਸਾਂ ਯਾਰ ਬਾਈ ਉਹਨੇ ਕਰਦਾ ਯਾਰ ਕੀ ਵਿਚਾਰਾ ਉਹ। ਆਪਾਂ ਸੋਚ ਕੇ ਦੇਖੋ ਯਾਰ, ਬੱਚਾ ਉਹਦੇ ਸਾਹਮਣੇ, ਪਿਓ ਦੇ ਸਾਹਮਣੇ ਤੜਫ ਤੜਫ ਕੇ ਜਿਹੜਾ ਕੁਝ ਵੀ ਨਹੀਂ ਕਰ ਸਕਿਆ ਯਾਰ ਉਹ।
20 ਮਿੰਟ ਦਾ ਉਹਨੂੰ ਪਤਾ ਹੀ ਨਹੀਂ ਲੱਗਿਆ ਜੀ ਮੈਂ ਕੀ ਕਰਾਂ ਕੀ ਨਾ ਕਰਾਂ। ਮਤਲਬ ਹੱਥਾਂ 'ਚ ਹੀ ਲੈ ਕੇ ਅੰਦਰ ਲੈ ਕੇ ਆਇਆ, ਫੇਰ ਜਾ ਕੇ ਦੇਖਿਆ ਵੀ ਇਹ ਕੀ ਹੋ ਗਿਆ।
ਹਜੇ ਤੱਕ ਕੋਈ ਪੁਲਿਸ ਵਾਲਾ ਨਹੀਂ ਪਹੁੰਚਿਆ, ਹਜੇ ਤੱਕ ਨਹੀਂ ਕੋਈ ਪਹੁੰਚਿਆ।
2 ਕਿਲੋਮੀਟਰ ਹੋਣਾ ਡੀਐਸਪੀ।
ਬੈਠੇ ਆ ਡਿਪਟੀ ਸਾਹਿਬ ਇੱਥੇ, ਡੀਐਸਪੀ ਬੈਠਾ, ਐਸਐਚਓ ਬੈਠਾ ਯਾਰ।
ਯਾਰ ਮੁੜ ਕੇ ਪਰਚਾ ਵੀ ਉਹਦੇ ਤੇ।
ਬਸ ਆਪਣੇ ਕਿੱਥੇ ਆ
ਹੈਗੇ ਆ। ਇਹ ਸਾਡਾ ਭਨੋੜ ਪਿੰਡ ਹੈ ਜੀ, ਹਸਨਪੁਰ ਭਨੋੜ ਦੋਨੋਂ ਨਾਲ ਹੀ ਹੈ।
ਸਰਪੰਚ ਸਾਹਿਬ।
ਬਾਈ ਜਵਾਬ ਹੁੰਦਾ ਕਿ ਨਾ ਗਵਰਨਮੈਂਟ ਜਾਂਦਾ।